ਕੱਲ੍ਹ ਜਿਹੜਾ 26 ਜਨਵਰੀ ਦੇ ਫੰਕਸ਼ਨ ਨੂੰ ਲੈ ਕੇ ਫਰੀਡਮ ਫਾਈਟਰ ਪਰਿਵਾਰ ਦੇ ਮੈਂਬਰਾਂ ਵੱਲੋਂ ਇਹ ਗੱਲ ਕਹੀ ਗਈ ਆ ਕਿ ਕੱਲ੍ਹ ਸਾਨੂੰ ਸਟੇਜ ਤੇ ਬੈਠਣ ਲਈ ਨਹੀਂ ਬੁਲਾਇਆ ਗਿਆ, ਅਸੀਂ ਜਿਹੜੇ ਜੰਗਲੇ ਲਾਏ ਉੱਥੇ ਹੀ ਸਾਨੂੰ ਬਿਠਾਇਆ ਗਿਆ, ਜੋ ਅਸੀਂ ਕੈਦੀ ਮਹਿਸੂਸ ਕੀਤੇ ਆ। ਫਰੀਡਮ ਫਾਈਟਰ ਪਰਿਵਾਰਾਂ ਵੱਲੋਂ ਬੜਾ ਰੋਸ ਪਾਇਆ ਗਿਆ। ਉੱਥੇ ਹੀ ਮੁਕੇਰੀਆਂ ਦੇ ਨਾਇਬ ਤਹਿਸੀਲਦਾਰ ਵੱਲੋਂ ਇਹ ਗੱਲ ਕਹੀ ਗਈ ਆ ਵੀ ਅਸੀਂ ਸਾਰਿਆਂ ਨੂੰ ਸਨਮਾਨਿਤ ਕੀਤਾ ਆ ਅਤੇ ਉੱਥੇ ਹੀ ਸਾਰੇ ਬੈਠੇ ਆ, ਪਰ ਜੇ ਕੋਈ ਰਹਿ ਗਿਆ ਜਾਂ ਸਾਡੇ ਕੋਲ ਨਹੀਂ ਕਿਹਾ ਗਿਆ ਆ, ਅਸੀਂ ਉਸ ਦਾ ਅੱਗੇ ਤੋਂ ਧਿਆਨ ਰੱਖਾਂਗੇ ਤੇ ਜਿੰਨਾ ਵੀ 26 ਜਨਵਰੀ ਦਾ ਫੰਕਸ਼ਨ ਚਾਹੇ 15 ਅਗਸਤ ਦਾ, ਸਾਰਿਆਂ ਨੂੰ ਸਨਮਾਨਿਤ ਕੀਤਾ ਜਾਵੇ, ਇਸ ਚੀਜ਼ ਦਾ ਖਿਆਲ ਰੱਖਿਆ ਜਾਵੇ।
ਸ਼੍ਰੀ ਹੰਸਰਾਜ INA। ਮੈਨੂੰ ਇਹਨਾਂ ਨੇ ਕਾਰਡ ਭੇਜਿਆ ਸੀ ਵੀ ਤੁਸੀਂ ਉਹਦੇ ਵਿੱਚ ਸ਼ਾਮਲ ਹੋਵੋ, ਉਸ ਪਰੇਡ ਦੇ ਵਿੱਚ ਸ਼ਾਮਲ ਹੋਵੋ। ਜਿਸ ਲਈ ਮੈਂ ਉੱਥੇ ਗਿਆ ਤੇ ਮੇਰਾ ਕੋਈ ਮਾਨ ਸਨਮਾਨ ਨਹੀਂ ਕੀਤਾ ਗਿਆ। ਮੈਨੂੰ ਇੱਕ ਪਿੰਜਰੇ ਦੇ ਵਿੱਚ, ਜਿੱਦਾਂ ਜਿੱਥੇ ਮੁਰਗੇ ਡੱਕੇ ਹੁੰਦੇ ਆ ਨਾ, ਇੱਦਾਂ ਉੱਥੇ ਬਿਠਾਇਆ ਗਿਆ, which I did not like. ਮੈਂ ਉਹ ਛੱਡ ਕੇ ਸੀਟ ਤੇ ਵਾਪਸ ਚਲਾ ਆਇਆ।
ਹਾਂਜੀ, ਕਿਹੜੇ ਫੰਕਸ਼ਨ ਦੇ ਵਿੱਚ ਜੀ?
26 ਜਨਵਰੀ। 26 ਜਨਵਰੀ ਜਿਹੜੀ ਕਿ ਆਪਣੇ AS higher secondary school Mukerian ਦੇ ਵਿੱਚ ਮਨਾਈ ਗਈ ਹੈ। ਤਹਿਸੀਲਦਾਰ ਸਾਹਿਬ ਉਹਨੇ ਉਹ ਪਰੇਡ ਦਾ ਮੁਆਇਨਾ ਕੀਤਾ ਸੀ ਔਰ ਸਾਨੂੰ ਬਿਲਕੁਲ ਜਿਹੜੇ ਅਸੀਂ ਫਰੀਡਮ ਫਾਈਟਰ ਦੇ ਪਰਿਵਾਰ ਸੀ, ਉਹਨਾਂ ਨੂੰ ਬਿਲਕੁਲ ਇਹਨਾਂ ਨੇ ਨਿਗਲੈਕਟ ਕੀਤਾ। This was merely insult to the freedom fighters.
ਠੀਕ ਆ, ਤੇ ਅੱਗੇ ਤੁਹਾਨੂੰ ਹਰ ਸਾਲ ਬੁਲਾਉਂਦੇ ਜੀ?
ਹਰ ਸਾਲ, ਹਰ ਸਾਲ ਬੁਲਾਉਂਦੇ ਸੀ।
ਹਾਂਜੀ।
ਉਹ ਸਾਨੂੰ ਮਤਲਬ ਸਾਡੀ ਰਿਸਪੈਕਟ ਕਰਦੇ ਸੀ ਤੇ ਇਸ ਵਾਰ ਇਹਨਾਂ ਨੇ ਕੋਈ ਕੁਛ ਵੀ ਇੱਦਾਂ ਦਾ ਨਹੀਂ ਕੀਤਾ।
ਹਾਂਜੀ, ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਜੀ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਡੇ ਮਾਤਾ ਪਿਤਾ, ਸਾਡੇ ਫਾਦਰ ਸਾਹਿਬ ਨੇ ਜਾਂ ਜਿੰਨੇ ਵੀ ਬਜ਼ੁਰਗ ਸੀ, ਜਿਨ੍ਹਾਂ ਨੇ ਆਪਣੀਆਂ ਸ਼ਹਾਦਤਾਂ ਦਿੱਤੀਆਂ, ਅਤੇ ਉਹਨਾਂ ਨੂੰ ਮਤਲਬ ਨਾ ਇਹਨਾਂ ਨੇ ਆਪਣੇ ਜਿਸ ਵੇਲੇ ਉਹ ਆਜ਼ਾਦ ਹਿੰਦ ਫੌਜ ਦਾ ਕੰਮ ਖਤਮ ਹੋ ਗਿਆ ਤੇ ਸਾਡੇ ਉਹਨਾਂ ਦੇ ਸਰਟੀਫਿਕੇਟਾਂ ਤੇ ਲਿਖਤਾ ਕਿ ਨੋ ਲੋਂਗਰ ਸਰਵਿਸ ਰਿਕੁਆਇਰਡ, ਵੀ ਇਹਨਾਂ ਦੀ ਕੋਈ ਨੌਕਰੀ ਨਹੀਂ ਹੁਣ ਅੱਗੇ ਚਾਹੀਦੀ, ਤੇ ਉਹ ਆਪਣੇ ਇੱਦਾਂ ਹੀ ਘਰ ਭੇਜ ਦਿੱਤੇ। ਕੋਈ ਉਹਨਾਂ ਨੂੰ ਦਿੱਤਾ ਦਿਲਾਇਆ ਨਹੀਂ, ਨਾ ਕੋਈ ਪੈਨਸ਼ਨ ਮਿਲੀ, ਨਾ ਕੁਛ ਮਿਲਿਆ। ਅੱਜ ਤੱਕ ਸਾਡੇ ਕੁਛ ਵਿੱਚੋਂ ਵਿੱਚੋਂ ਬਿਰਲੇ ਲੋਕੀ ਇਹ ਕੋਸ਼ਿਸ਼ ਕਰਨ ਡਏ ਆ ਵੀ ਸਾਡੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ।
ਠੀਕ ਹੈ ਜੀ।
ਈਸਰ ਸਿੰਘ ਮੰਝਪੁਰ। ਕੱਲ੍ਹ 76ਵੇਂ ਗਣਤੰਤਰ ਦਿਵਸ ਦੇ ਸੰਬੰਧ ਵਿੱਚ ਅਸੀਂ ਅੱਜ ਜਿਹੜੇ ਫਰੀਡਮ ਫਾਈਟਰ ਸਾਰੇ ਇਸ ਟਾਈਮ ਬਲਾਕ ਦੇ ਸਾਰੇ ਬੁਲਾਏ ਆ ਸਤਿਕਾਰਯੋਗ। ਔਰ ਮੈਂ ਇਹ ਸਮਝਦਾ ਕਿ ਸਰਕਾਰ ਦੀ ਬੜੀ ਵੱਡੀ ਨਲਾਇਕੀ ਹੈ। ਇੱਥੋਂ ਤੱਕ ਕਿ ਬਹੁਤ ਸਾਰੇ ਬੰਦਿਆਂ ਨੂੰ ਤੇ ਸੱਦਾ ਪੱਤਰ ਨਹੀਂ ਦਿੱਤਾ ਗਿਆ।
ਜਦ ਕਿ ਦੇਸ਼ ਦੀ ਖਾਤਰ ਸਾਡੇ ਬਜ਼ੁਰਗਾਂ ਨੇ ਬਹੁਤ ਵੱਡੀਆਂ ਸ਼ਹਾਦਤਾਂ ਦਿੱਤੀਆਂ, ਬੜੇ ਤਸੀਹੇ ਝੱਲੇ, ਇੱਥੋਂ ਤੱਕ ਕਿ ਕੁਰਬਾਨੀਆਂ ਵੀ ਉਹਨਾਂ ਦਿੱਤੀਆਂ, ਸ਼ਹੀਦ ਹੋਏ ਦੇਸ਼ ਵਾਸਤੇ। ਅੱਜ ਜੋ ਰਾਜ ਭਾਗ ਕਰ ਰਹੇ ਹੈ, ਇਹ ਸਿਰਫ ਉਹਨਾਂ ਦੀਆਂ ਕੁਰਬਾਨੀਆਂ ਕਰਕੇ ਹੀ ਹੈ, ਨਹੀਂ ਤਾਂ ਦੇਸ਼ ਜਿਹੜਾ ਗੁਲਾਮ ਅੰਗਰੇਜ਼ਾਂ ਦੇ ਜਿੱਦਾਂ ਗੁਲਾਮ ਸੀ, ਇਸ ਤਰ੍ਹਾਂ ਇਹਨਾਂ ਨੂੰ ਉਹਨਾਂ ਦੇ ਅਧੀਨ ਕੰਮ ਕਰਨਾ ਪੈਣਾ ਸੀ। ਪਰ ਅੱਜ ਦੀ ਅਫਸਰਸ਼ਾਹੀ, ਜਿਸ ਨੂੰ ਮੈਂ ਸਮਝਣਾ ਕਿ ਸਰਕਾਰ ਚਾਹੁੰਦੀ ਹੈ ਕਿ ਫਰੀਡਮ ਫਾਈਟਰਾਂ ਦਾ ਮਾਣ ਸਤਿਕਾਰ ਜਿਹੜਾ ਕੀਤਾ ਜਾਵੇ, ਪਰ ਅਫਸਰਸ਼ਾਹੀ ਨੇ ਅਣਗੌਲਿਆਂ ਕਰਕੇ ਫਰੀਡਮ ਫਾਈਟਰਾਂ ਨੂੰ ਜੇ ਅੱਵਲ ਤੇ ਸੱਦਾ ਪੱਤਰ ਭੇਜੇ ਨਹੀਂ, ਜੇ ਉਹਨਾਂ ਨੂੰ ਭੇਜੇ ਵੀ ਆ, ਉਹ ਵੀ ਵਿਚਾਰੇ ਬੜੇ ਕਹਿੰਦੇ ਵੀ ਸਾਡਾ ਬਹੁਤ ਅਪਮਾਨ ਕੀਤਾ, ਸਾਨੂੰ ਇੱਕ ਪਿੰਜਰੇ ਦੀ ਤਰ੍ਹਾਂ ਬੰਦ ਕਰਕੇ ਉੱਥੇ ਇੱਕ ਪਾਸੇ ਰੱਖਿਆ ਗਿਆ। ਸੋ ਮੈਂ ਮੰਗ ਕਰਦਾ ਡੀਸੀ ਸਾਹਿਬ ਤੋਂ ਤੇ ਮੁੱਖ ਮੰਤਰੀ ਪੰਜਾਬ ਤੋਂ, ਸੰਬੰਧਿਤ ਕਰਮਚਾਰੀ ਜਾਂ ਅਧਿਕਾਰੀ ਜਿਹਨਾਂ ਦੀ ਇਹ ਡਿਊਟੀ ਬਣਦੀ ਸੀ, ਉਹਨਾਂ ਦੇ ਖਿਲਾਫ ਜਿਹੜੀ ਹੈ ਬਣਦੀ ਕਾਰਵਾਈ ਕੀਤੀ ਜਾਵੇ।
ਤੇ ਜਿਹੜੇ ਸਟੇਜ ਤੇ ਫਿਰ ਕੌਣ ਉਹਨਾਂ ਨੇ ਬਿਠਾਏ ਸੀਗੇ ਜੀ?
ਸਟੇਜ ਤੇ ਉਹਨਾਂ ਦੇ ਪਤਾ ਨਹੀਂ, ਉਹ ਆਪਣੇ ਕੋਈ ਹੋਣਗੇ, ਉਹਨਾਂ ਦੇ ਚਹੇਤੇ ਹੋਣਗੇ, ਜਿਹੜੇ ਫਰੀਡਮ ਫਾਈਟਰ ਜਿਹਨਾਂ ਨੇ ਦੇਸ਼ ਆਜ਼ਾਦ ਕਰਾਇਆ, ਆਜ਼ਾਦੀ ਵਾਸਤੇ ਜਾਨਾਂ ਵਾਰੀਆਂ ਜਿਹਨਾਂ ਦੇ ਪਰਿਵਾਰਾਂ ਨੇ, ਉਹਨਾਂ ਨੂੰ ਤੇ ਇੱਕ ਪਿੰਜਰੇ 'ਚ ਪਾ ਕੇ ਇੱਕ ਸਾਈਡ ਉੱਤੇ ਰੱਖਿਆ, ਕਿਤੇ ਸਾਨੂੰ ਬੋਲਣ ਨਹੀਂ ਦਿੱਤਾ, ਕਿਸੇ ਨੂੰ ਮਿਲਣ ਨਹੀਂ ਦਿੱਤਾ।
ਠੀਕ ਹੈ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਤਾਂ ਇਹ ਚਾਹੁੰਦਾ ਵੀ ਜਦ ਇਹ ਬੜੀ ਮਾੜੀ ਗੱਲ ਹੈ, ਦੇਸ਼ ਦੀ ਆਜ਼ਾਦੀ ਵਾਸਤੇ ਜਾਨਾਂ ਕੁਰਬਾਨ ਕਰਨ ਵਾਲਿਆਂ ਦੇ ਪਰਿਵਾਰਾਂ ਨੂੰ ਇਹ ਬੜਾ ਵੱਡਾ ਧੱਕਾ ਹੈ ਇੱਕ ਕਿਸਮ ਦਾ। ਤੇ ਮੈਂ ਕਹਿੰਦਾ ਸੰਬੰਧਿਤ ਜਿਹੜੇ ਹੈਗੇ ਅਧਿਕਾਰੀ ਹੈ, ਉਹਨਾਂ ਦੇ ਖਿਲਾਫ ਕਾਰਵਾਈ, ਮਾੜੀ ਦੀ ਪੜਤਾਲ ਕਰਕੇ ਕਾਰਵਾਈ ਕਰਨੀ ਚਾਹੀਦੀ ਹੈ ਕਿ ਅੱਗੇ ਤੋਂ ਇਹ ਲੋਕ ਜਿਹੜੇ ਆ ਇਹ ਇਸ ਤਰ੍ਹਾਂ ਨਾ ਕਰਨ।
ਓਕੇ ਜੀ। ਫਰੀਡਮ ਫਾਈਟਰ ਨੇ ਇੱਕ ਮੀਟਿੰਗ ਕੀਤੀ, ਉਹਨਾਂ ਕਿਹਾ ਵੀ ਸਾਡਾ ਮਾਨ ਸਨਮਾਨ ਨਹੀਂ ਕੀਤਾ, ਨਾ ਸਾਨੂੰ ਸੀਟਿੰਗ ਬੈਠਣ ਵਾਸਤੇ, ਹਾਂਜੀ, ਨਾ ਕੋਈ ਜਗ੍ਹਾ ਕੀਤੀ ਪ੍ਰੋਵਾਈਡ ਕੀਤੀ ਬਈ।
ਵੈਸੇ ਤਾਂ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਕਿਉਂਕਿ ਮੈਂ ਦਫ਼ਤਰ ਤੋਂ ਬਾਹਰ ਛੁੱਟੀ 'ਤੇ ਸੀ, ਠੀਕ ਹੈ, ਪਰ ਮੇਰੇ ਧਿਆਨ 'ਚ ਪਹਿਲੇ ਵੀ ਕੁਛ ਪੱਤਰਕਾਰਾਂ ਨੇ, ਸਾਥੀਆਂ ਨੇ ਲਿਆ ਕੇ ਮੇਰੇ ਧਿਆਨ 'ਚ ਲਿਆਂਦਾ ਸੀ, ਤਾਂ ਮੈਂ ਦਫ਼ਤਰ ਤੋਂ ਪੁੱਛਿਆ ਵੀ ਹੈ ਅਤੇ ਉਹਨਾਂ ਨੇ ਇਹ ਵੀ ਦੱਸਿਆ ਵੀ ਇਹਨਾਂ ਨੂੰ ਅੱਗੇ ਵਾਂਗਰ ਜਿੱਦਾਂ ਪਹਿਲੇ ਹੁੰਦਾ ਰਿਹਾ, ਉੱਦਾਂ ਵੀ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ ਵਾ। ਜੇ ਕੋਈ ਘਰਾਂ 'ਚ ਜਾ ਕੇ ਸਾਡੇ ਅਧਿਕਾਰੀ BDO ਵਗੈਰਾ ਦੀ ਡਿਊਟੀ ਲੱਗੀ ਸੀ ਵੀ ਉਹਨਾਂ ਨੂੰ ਘਰ 'ਚ ਜਾ ਕੇ ਸਨਮਾਨਿਤ ਕੀਤਾ ਜਾਏ, ਅਤੇ ਉਹਨਾਂ ਦੀ ਕੁਛ ਫੋਟੋਗ੍ਰਾਫ ਵੀ ਸਾਡੇ ਕੋਲ ਹੈਗੀਆਂ, ਉਹ ਵੀ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਹਾਂ। ਅਤੇ ਇੱਦਾਂ ਦਾ ਹੀ ਕੋਈ ਕੁਤਾਹੀ ਨਹੀਂ ਵਰਤੀ ਗਈ ਸਾਡੇ ਦਫ਼ਤਰ ਵੱਲੋਂ, ਪਰ ਫਿਰ ਵੀ ਜੇ ਕੋਈ ਪਰਿਵਾਰ ਰਹਿ ਗਿਆ ਵਾ, ਉਹਨਾਂ ਨੂੰ ਅਸੀਂ ਘਰ ਜਾ ਕੇ ਸਨਮਾਨਿਤ ਕਰਾਂਗੇ।